ਸਾਰੇ ਸਿੰਘਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਾਫੀ ਸਿੰਘਾਂ ਦਾ ਕਾਫੀ ਟਾਈਮ ਤੋਂ WhatsApp ਤੇ ਮੈਸੇਜ ਤੇ ਕਾਲ ਵੀ ਆ ਰਹੇ ਸੀ, ਗਰੁੱਪ ਦੇ ਵਿੱਚ ਵੀ ਆ ਰਹੇ ਸੀਗੇ ਕਿ ਵੀਰ ਜੀ, ਆਪ ਜੀ ਕੋਈ ਆਮਰੇਜ ਦੇ ਸ਼ਸਤਰ ਬਾਰੇ ਜਾਂ ਉਹਦੇ ਬਲੇਡ ਬਾਰੇ ਥੋੜ੍ਹੀ ਜਿਹੀ ਨੌਲੇਜ ਦਿਓ, ਤੇ ਸਾਨੂੰ ਪਤਾ ਨਹੀਂ ਲੱਗਦਾ ਕਿ ਆਮਰੇਜ ਦੀ ਕੁਆਲਿਟੀ ਹੁੰਦੀ ਕੀ ਆ। ਤੇ ਇਹ ਜੋ ਸ਼ਸਤਰ ਆਪਣੇ ਨੂੰ ਥੋੜ੍ਹੇ ਦਿਨ ਪਹਿਲਾਂ ਪ੍ਰਗਟ ਹੋਇਆ, ਇਹ ਆਮਰੇਜ ਬਲੇਡ ਦਾ ਹੀ ਹੈਗਾ, ਜੋ ਕਿ ਜਿਸ ਤਰ੍ਹਾਂ ਫੌਲਾਦ ਹੁੰਦਾ, ਸਕੇਲਾ ਹੁੰਦਾ, ਇਸੇ ਤਰੀਕੇ ਦੀ ਇੱਕ ਨਸਲ ਹੁੰਦੀ ਹੈ ਲੋਹੇ ਦੀ, ਆਮਰੇਜ ਜਿਹਨੂੰ ਕਹਿੰਦੇ ਨੇ। ਸੋ ਇਹ ਜੋ ਆਮਰੇਜ ਤਿਆਰ ਹੁੰਦਾ ਹੈ, ਇਹ ਦੱਖਣ ਦੇ ਵਿੱਚ ਸਭ ਤੋਂ ਜ਼ਿਆਦਾ ਪੁਰਾਣੇ ਸਮੇਂ ਦੇ ਵਿੱਚ ਤਿਆਰ ਹੁੰਦਾ ਸੀਗਾ, ਜੋ ਕਿ ਬਹੁਤ ਜ਼ਿਆਦਾ ਇਸ ਤਰੀਕੇ ਦਾ ਫਲੈਕਸੀਬਲ ਸ਼ਸਤਰ ਹੁੰਦਾ ਹੈ। ਮਗਰ ਇਸੇ ਚੀਜ਼ ਦੀ ਫਲੈਕਸੀਬਲ ਨੂੰ ਦੇਖ ਕੇ ਅੱਜ ਕੱਲ੍ਹ ਦੇ ਵਪਾਰੀਆਂ ਨੇ ਸਪਰਿੰਗ ਸਟੀਲ ਨੂੰ ਲੈ ਕੇ ਉਹਨੂੰ ਜ਼ਮੀਨ ਦੇ ਵਿੱਚ ਦੱਬ ਕੇ ਤੇ ਸਿੰਘਾਂ ਨੂੰ ਅੱਗੇ ਜਾਂ ਹੋਰ ਕਿਸੇ ਨੂੰ ਵੇਚ ਦਿੰਦੇ ਨੇ ਕਿ ਇਹ ਆਮਰੇਜ ਦਾ ਹੈਗਾ। ਇਹ ਬਹੁਤ ਜ਼ਿਆਦਾ ਫਲੈਕਸੀਬਲ ਹੁੰਦਾ ਤੇ ਬਾਕੀ ਇਹਦੀ ਥੋੜ੍ਹੀ ਜਿਹੀ ਲੋਹੇ ਦੀ ਵੀ ਪਛਾਣ ਵੱਖਰੀ ਹੁੰਦੀ ਹੈ। ਇਹਨੂੰ ਜੌਹਰ ਵੀ ਹੁੰਦੇ ਹੈ ਤੇ ਕਈ ਬਲੇਡਾਂ ਦੇ ਵਿੱਚ ਜੌਹਰ ਨਹੀਂ ਹੁੰਦੇ, ਖੱਸੀ ਵੀ ਹੁੰਦਾ। ਸੋ ਆਪ ਜੀ ਇਸ ਤਰੀਕੇ ਦੇ ਹੱਥ ਦੇ ਵਿੱਚ ਫੜ ਕੇ ਜਦੋਂ ਤੱਕ ਆਮਰੇਜ ਦਾ ਬਲੇਡ ਹੱਥ ਦੇ ਵਿੱਚ ਨਹੀਂ ਫੜੋਗੇ, ਉਦੋਂ ਤੱਕ ਆਪ ਜੀ ਨੂੰ ਨਹੀਂ ਪਤਾ ਲੱਗਣਾ। ਆਮਰੇਜ ਦੀ ਇੱਕ ਸਭ ਤੋਂ ਵਧੀਆ ਗੱਲ ਇਹ ਹੁੰਦੀ ਹੈ ਕਿ ਆਮਰੇਜ ਦਾ ਬਲੇਡ ਜੇਕਰ ਆਪ ਜੀ ਨੇ ਲਿਆ ਹੈ ਤਾਂ ਆਪ ਜੀ ਉਹਨੂੰ ਹੱਥ ਦੇ ਵਿੱਚ ਫੜੋ ਤੇ ਉਹ ਜਿੰਨਾ ਵੀ ਬਲੇਡ ਦਾ weight ਹੋਊਗਾ, ਪੂਰੀ ਕਿਰਪਾਨ ਦਾ ਹੋਊਗਾ, ਜਦੋਂ ਆਪ ਜੀ ਉਹਨੂੰ ਹੱਥ ਦੇ ਵਿੱਚ ਫੜੋਗੇ ਤੇ ਗੁਲਾਬ ਦੇ ਫੁੱਲ ਵਾਂਗੂ ਇਹਦਾ ਜੋ weight ਆਪ ਜੀ ਨੂੰ ਲੱਗੂਗਾ, ਕਿਉਂਕਿ ਆਮਰੇਜ ਦਾ ਬਲੇਡ ਮੰਨਿਆ ਹੀ ਮਤਲਬ ਕਿ ਬਹੁਤ ਹਲਕੇਪਨ ਵਾਸਤੇ ਜਾਣਿਆ ਜਾਂਦਾ। ਸੋ ਇਹ ਛੋਟੀਆਂ ਛੋਟੀਆਂ ਜਾਣਕਾਰੀਆਂ ਨੇ, ਆਪ ਜੀ ਖਿਆਲ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।